ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਮਸ਼ੀਨ ਦਾ ਕੰਮ ਚੱਲੀ ਜਾਂਦਾ, ਰੈਡੀ ਪਰ ਰੈਡੀ ਹੋਈ ਜਾਂਦੀ ਆ। ਬਸ ਚੇਂਜਰ ਨੂੰ ਹੋਏ ਹੋਏ ਆ ਦੁਆਲੇ ਹੁਣ। ਬਾਕੀ ਕੱਲ੍ਹ ਆਪਣਾ ਬੰਦਾ ਮਨੋਜ ਹੈ ਨਾ ਵੀ ਉਹਦਾ ਯਾਰ ਦਾਦਾ ਨਾ ਚੜ੍ਹਾਈ ਕਰ ਗਿਆ ਪਰਸੋਂ। ਚਲੋ ਪਰਸੋਂ ਦਾ ਵਿਚਾਰਾ ਨਹੀਂ ਗਿਆ ਨਾ, ਉਹਨੇ ਘਰੇ ਕਹਿ ਤਾ ਸੀ, ਕਹਿੰਦਾ ਵੀ ਮੇਤੇ ਤਾਂ ਪਹੁੰਚ ਨਹੀਂ ਹੋਣਾ। ਵੀ ਯੂਪੀ ਬਾਈ ਐਂ ਵੀ ਦਿਹਾੜੀ ਲੱਗ ਏ ਜਾਂਦੀ ਆ। ਉਹਨੇ ਕਿਹਾ, ਕਹਿੰਦਾ ਯਾਰ ਮੇਤੇ ਤਾਂ ਪਹੁੰਚ ਨਹੀਂ ਹੋਣਾ ਵੀ ਇੱਕ ਦਿਹਾੜੀ ਦੇ ਵਿੱਚ, ਤੁਸੀਂ ਸੰਸਕਾਰ ਆ ਨਾ ਵੀ ਚਲੋ ਕਰ ਲਓ, ਭੋਗ ਆ ਜਿਹੜਾ ਵੀ ਮੇਰੇ ਆਏ ਤੇ ਪੈ ਜਾਊਗਾ। ਚਲੋ ਹੁਣ ਉਹ ਕਹਿੰਦਾ ਵੀ ਨਾਲੇ ਦੇ ਹੈ ਨਾ ਵੀ ਬਹੁਤ ਯਾਰ ਮਾੜਾ ਹੋਇਆ ਨਾ, 1 ਤਰੀਕ ਨੂੰ ਕੱਲ੍ਹ ਨੂੰ ਉਹਨਾਂ ਦੇ ਘਰੇ ਵਿਆਹ ਤਾ, ਅੱਜ ਉਹਦਾ ਦਾਦੇ ਦਾ ਹਨਾ ਵੀ ਕਾਰੀਕ੍ਰਮ ਆ ਜਿਹੜਾ ਉਹ ਕੱਲ੍ਹ ਨੂੰ ਕਰਨਗੇ। ਚਲੋ ਵਿਆਹ ਵਾਲੇ ਦਿਨ ਕਾਰੀਕ੍ਰਮ ਹੁਣ ਕਰਨਾ ਪੈਣਾ, ਭੋਗ ਪਾਉਣਾ ਪੈਣਾ ਉਹਦਾ। 1 ਤਰੀਕ ਨੂੰ ਉਹਦੇ ਬੜੇ ਭਾਈ ਦਾ ਵਿਆਹ ਤਾ, ਪੰਜ ਭਾਈ ਆ, ਤਿੰਨ ਕਹਿੰਦਾ ਵਿਆਹੇ ਹੋਏ ਆ, ਇੱਕ ਰਹਿੰਦਾ, ਦੋ ਰਹਿੰਦੇ ਆ, ਇੱਕ ਇਹ ਰਹਿੰਦਾ, ਇੱਕ ਇਹਤੇ ਬੜਾ ਰਹਿੰਦਾ। ਤਾਂ ਬੜੇ ਦਾ ਵਿਆਹ ਤਾ, ਚੱਲ ਫਿਰ ਵਾਰੀ ਇਹਦੀ ਤੀ। ਕਹਿੰਦਾ ਵੀ ਨਾਲੇ ਮੇਰਾ ਵੀ ਉਦਣ ਸ਼ਗਨ ਪਾਉਣਾ, ਜਿੱਦਣ ਮੰਨ ਲਓ ਸਿਸਟਮ ਉਹ ਕਰਨਾ ਹੈ, ਉਹਦੇ ਭਾਈ ਦਾ ਕਰਨਾ ਤਾ ਵਿਆਹ, ਉਦਣ ਸ਼ਗਨ ਇਹਦਾ ਪੈਣਾ ਤਾ। ਮੈਂ ਤੁਸੀਂ ਹਿਸਾਬ ਲਾ ਲਓ ਵੀ ਬੰਦਾ ਸੋਚਦਾ ਕੀ ਆ ਨਾ ਹੁੰਦਾ ਕੀ ਆ। ਚਲੋ ਜਿਹੜਾ ਹੋਣਾ ਫਿਰ ਰਾਤ ਕਹਿੰਦਾ ਮੈਨੂੰ ਬਾਈ ਜਾਣ ਦੇ, ਮੈਂ ਕਿਹਾ ਚੱਲ ਵੀ ਉਹ ਵੀ ਜ਼ਰੂਰੀ ਆ, ਤੂੰ ਨਿਕਲ ਵੀ ਮਾੜਾ ਮੋਟਾ ਕੰਮ ਆ ਜਿਹੜਾ ਹਨਾ, ਮੇਰੇ ਕੋਲ ਹੈਗੇ ਆ ਬੰਦੇ, ਭਾਈ ਹੈਗਾ ਮੇਰਾ, ਸਾਡਾ ਦੂਆ ਛੋਟੂ ਹੈਗਾ ਵੀ ਅਸੀਂ, ਮੈਂ ਤਾਂ ਕਰੇ ਲੈਣਾ, ਚੈਨਾਂ ਐਲੀਵੇਟਰ ਵਾਲੀਆਂ ਪਾਤੀਆਂ। ਪਾਉਣ ਤੋਂ ਬਾਅਦ ਵੀ ਮਾੜਾ ਮੋਟਾ ਕੰਮ ਆ ਇਹ ਤਾਂ ਮੈਂ ਕਰੀ ਜਾਣਾ ਹਨਾ, ਤੂੰ ਆਪਣਾ ਸਾਂਭ ਡਿਊਟੀ ਜਾ ਕੇ। ਆ ਜਾਊਂਗਾ ਕਹਿੰਦਾ ਭਾਈ ਜਿੱਦਣ ਤੁਸੀਂ ਫੋਨ ਲਾਉਂਗੇ ਨਾ ਵੀ ਉਦਣ ਮੈਂ ਪਹੁੰਚ ਜਾਊਂਗਾ। ਮੈਂ ਕਿਹਾ ਚੱਲ ਕੋਈ ਨਹੀਂ, ਉਹ ਵੀ ਜ਼ਰੂਰੀ ਤਾ ਨਾ ਕੰਮ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੱਲ੍ਹ ਕੀ ਕੀ ਕੰਮ ਕਰਿਆ। ਕੱਲ੍ਹ ਤਾਂ ਵੀਡੀਓ ਸਮਝ ਲਓ ਸਾਰੀ ਦਿਹਾੜੀ ਨਹੀਂ ਬਣੀ, ਬੁਖਾਰ ਨੇ ਬਹੁਤ ਬਾਈ ਮੱਤ ਮਾਰਤੀ ਸੀ। ਪਰਸੋਂ ਤੁਹਾਨੂੰ ਮੈਂ ਕਹਿੰਦਾ ਨਾ ਸਰੀਰ ਨਹੀਂ ਠੀਕ, ਤਾਂ ਕੱਲ੍ਹ ਤੁਸੀਂ ਹਿਸਾਬ ਲਾ ਲਓ ਵੀ ਬੁਖਾਰ ਜਦੋਂ ਰਾਤ ਨੂੰ, ਉਹ ਰਾਤ ਨੂੰ ਚੈੱਕ ਕਰਾਇਆ ਜਾ ਕੇ 107-8 ਬੁਖਾਰ। ਮੈਂ ਕਹਿੰਦਾ ਵੀ ਪੁੱਛੋ ਇੰਨਾ ਬੁਖਾਰ ਵੀ ਮੰਨ ਲਓ ਸਰੀਰ ਚੋਂ ਜਾਨ ਹੀ ਨਿਕਲ ਗਈ ਤੀ ਇੱਕ ਵਾਰ ਤਾਂ। ਪਰ ਫਿਰ ਵੀ ਚਲੋ ਮਹਾਰਾਜ ਦੀ ਇੰਨੀ ਕਿਰਪਾ ਹੈ ਵੀ ਉਹ ਕੰਮ ਨਹੀਂ ਹੁੰਦਾ ਨਾ ਵੀ ਇਉਂ ਹਫ਼ਤਾ ਹਫ਼ਤਾ ਪਏ ਰਹਿਣੇ ਮਾੜਾ ਜਿਹਾ ਬੁਖਾਰ ਚੜ੍ਹੇ ਤੇ। ਜਦੇ ਦਵਾਈ ਲਿਆਂਦੀ, ਅਜੇ ਘਰ ਦੇ ਤਾਂ ਕਹਿੰਦੇ ਤੇ ਵੀ ਟੈਸਟ ਟੁਸਟ ਕਰਾਇਆ ਨਾ, ਆਰਾਮ ਕਰ ਲਾ। ਮਖਾਂ ਨਾ, ਆਰਾਮ ਕਾਹਤੇ ਕਰਨਾ, ਜੇ ਆਪਣਾ ਕਿੱਤਾ ਹੀ ਆਹੀ ਆ ਵੀ ਲੋਹੇ ਨਾਲ ਘੁਲਣਾ ਹਨਾ। ਇਹਨੇ ਹੀ ਸਾਨੂੰ ਸਭ ਕੁਝ ਦਿੱਤਾ, ਇਹਨੇ ਹੀ ਸਾਨੂੰ ਸਿਖਾਇਆ। ਹੁਣ ਜੇ ਮਾੜੀ ਜਿਹੀ ਸਰੀਰ ਤੇ ਮੁਸੀਬਤ ਪਈ ਤਾਂ ਊਂ ਹੀ ਪੈ ਜਾਈਏ ਨਾ ਬਈ। ਮੇਰੇ ਤਾਂ ਸਾਡੇ ਖੂਨ ਦੇ ਵਿੱਚ ਹੀ ਨਹੀਂ ਆਇਆ ਇਹ ਚੀਜ਼। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਪਾਂ ਥ੍ਰੈਸ਼ਰ ਆ ਜਿਹੜਾ ਇਹਦਾ ਨਾ, ਮੰਨ ਲਓ ਫਿੱਟ ਕਰਤਾ ਤਾ ਨਾ ਪੂਰਾ। ਕੱਲ੍ਹ ਥ੍ਰੈਸ਼ਰ ਆ ਜਿਹੜਾ ਆਪਾਂ ਨਾ ਪਾਤਾ ਤਾ ਬਾਸਕਟ ਥ੍ਰੈਸ਼ਰ। ਬਾਕੀ ਆਪਾਂ ਬਾਈ ਸੈੱਟ ਆ ਜਿਹੜਾ ਨਾ ਬਿਲਕੁਲ ਮੱਕੀ ਵਾਲਾ ਸੈੱਟ ਹੀ ਪਾਇਆ ਵੀ ਬਾਸਕਟ ਵੀ ਮੱਕੀ ਵਾਲੀ ਓ ਪਾਈ ਆ, ਥ੍ਰੈਸ਼ਰ ਵੀ ਕਣਕ ਵਾਲੀ ਪਾਈ, ਜਿਵੇਂ ਸੇਮ ਮੱਕੀ ਦੇ ਵਿੱਚ ਚੱਲਦਾ ਤਾ ਬਸ ਉਹੀ ਚੱਕ ਕੇ ਇਹਦੇ ਵਿੱਚ ਫਸਾਤਾ ਹਨਾ। ਬਾਕੀ ਤੁਹਾਨੂੰ ਪਤਾ ਹੀ ਆ, ਬਣਾਈ ਹੈ ਜਿਹੜੀ ਮੂਹਰੇ ਤੇ 17 ਦੀ ਟੋਪੀ ਕਰਤੀ, ਪਿੱਛੇ ਤੇ 17 ਦੀ ਚੂੜੀ ਕਰਤੀ। ਕਿਉਂ ਮੂੰਗੀ ਦੇ ਵਿੱਚ ਬਾਈ ਐਂ ਬਹੁਤਾ ਜ਼ਿਆਦਾ ਉਹ ਨਹੀਂ ਹੁੰਦਾ ਨਾ, ਫਲੀ ਊਈਂ ਫੁੱਟ ਜਾਂਦੀ ਹੁੰਦੀ ਆ। ਬਾਕੀ ਦੇਖਦੇ ਆ, ਕੀ ਪਤਾ ਵੀ ਜਿਵੇਂ ਜਿਹੜੇ ਹਿਸਾਬ ਨਾਲ ਮੌਸਮ ਖਰਾਬ ਚੱਲਦਾ ਹਨਾ, ਐਮਪੀ ਦੇ ਵਿੱਚ ਤਾਂ ਬਾਈ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਮੰਨ ਲਓ ਅਸ਼ੋਕ ਨਗਰ ਹੋ ਗਿਆ, ਗੁਨਾ ਹੋ ਗਿਆ ਹਨਾ, ਇੱਧਰ ਨੂੰ ਤੇਰੇ ਜਿੱਥੇ ਆਪਾਂ ਆਪਣੀ ਈਸਾ ਗਾੜਾ ਸਾਈਡ ਹੋ ਗਿਆ, ਵੀ ਹਿਸਾਬ ਲਾ ਲਓ ਉੱਥੇ ਤਾਂ ਬਾਈ ਪਾਣੀ ਤੇ ਪਾਣੀ ਐ, ਮੰਜ਼ਲ ਇੱਕ ਇੱਕ ਮਕਾਨ ਦੀ ਮੰਜ਼ਲ ਡੁੱਬੀ ਹੋਈ ਆ, ਵੀ ਇੰਨਾ ਜ਼ਿਆਦਾ ਪਾਣੀ ਉੱਥੇ। ਮੈਂ ਵੀਡੀਓ ਲਾ ਦਿੰਦਾ ਇਹਦੇ ਤੇ ਹਨਾ, ਵੀ ਇੰਨਾ ਮੀਂਹ ਯਾਰ ਐਮਪੀ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਬਾਕੀ ਹੁਣ ਥ੍ਰੈਸ਼ਰ ਪਾ ਕੇ ਹਨਾ ਬੈੱਡ ਦੀ ਢਾਲ ਢੂਲ ਆਪਾਂ ਐਨ ਚੈੱਕ ਕਰੀ, ਜਿਹੜੀ ਬੈੱਡ ਦੀ ਢਾਲ ਤੀ ਬਈ ਹਨਾ, ਥੋੜ੍ਹੀ ਜੀ ਮੰਨ ਲਓ ਹੈਗੀ ਆ, ਆਪਣੇ ਬੈੱਡ ਦੀ ਮੰਨ ਲਓ ਹੈਗੀ ਆ। ਜੇ ਕਿਸੇ ਵੀਰ ਦਾ ਹਨਾ ਬੈੱਡ ਭਰਦਾ ਮਸ਼ੀਨ ਦਾ, ਤਾਂ ਆਪਾਂ ਬੈੱਡ ਦੇ ਗੁਟਕੇ ਦੇਣੇ ਕਿੱਥੇ ਆ, ਕਿਵੇਂ ਦੇਣੇ ਆ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਹੁਣ ਦੱਸਦਾ। ਵੀ ਜਿਹੜੀ ਪਿੱਛੇ ਤੇ ਹਨਾ, ਪਿਛਲੇ ਪਾਸੇ ਆਪਾਂ ਕੱਸਦੇ ਆ, ਉੱਥੇ ਤੇ ਬਾਈ ਕੱਖ ਨਹੀਂ ਛੇੜਨਾ ਆਪਾਂ ਨੇ, ਕੁਛ ਨਹੀਂ ਘਸਾਉਣਾ, ਕੋਈ ਰਗੜਨਾ ਨਹੀਂ, ਕੋਈ ਨਟ ਨਹੀਂ ਵੱਢਣਾ, ਕੁਛ ਨਹੀਂ ਕਰਨਾ। ਜਿਹੜੀਆਂ ਆਪਣੀਆਂ ਮੂਹਰੇ ਬਰੈਕਟੀਆਂ ਨਾ, ਆਹ ਬਰੈਕਟੀਆਂ ਜਿਹੜੀਆਂ ਆਪਣੀਆਂ, ਇਹਨਾਂ ਦੇ ਵਿੱਚ ਚਾਹੇ ਤਾਂ ਇੱਥੇ ਬਰੈਕਟੀਆਂ ਦੇ ਵਿੱਚ ਇੱਕ ਇੱਕ ਜਿਹੜੀ ਗ੍ਰਿਲ ਪੱਤੀ ਹੁੰਦੀ ਆ, ਉਹ ਦੇ ਲਵੇ ਸੁਰਾਖ ਕੱਢ ਕੇ, ਉਹ ਪੱਕਾ ਕੰਮ ਹੋ ਜਾਂਦਾ, ਜਾਂ ਫਿਰ ਢਿਮਰੀਆਂ ਦੇ ਲਵੇ ਇਹਨਾਂ ਦੇ ਵਿੱਚ। ਹੁਣ ਮੈਂ ਇਹ ਹਿਸਾਬ ਲਾਇਆ ਤਾਂ ਆਪਣੇ ਬੈੱਡ ਦਾ ਦੇਖਿਆ ਸਿਸਟਮ, ਜਾਣੀ ਲੈਵਲ ਤਾਂ ਸਾਨੂੰ ਲੱਭਿਆ ਨਹੀਂ, ਜਾਣੀ ਅਸੀਂ ਪਾਣੀ ਦੇ ਹਿਸਾਬ ਨਾਲ ਹੀ ਦੇਖਿਆ ਤਾਂ ਵੀ ਜਦੋਂ ਬੈੱਡ ਪਾਇਆ ਹੈ ਨਾ, ਪਾਣੀ ਦਾ ਉੱਤੇ ਦੇਖਿਆ ਪਿੱਛੇ ਨੂੰ ਜਾ ਰਿਹਾ ਤਾਂ। ਬਾਕੀ ਲੈਵਲ ਨਾਲ ਵੀ ਚੈੱਕ ਕਰਿਆ ਹੋਇਆ ਮੇਰਾ ਪਹਿਲਾਂ ਹਨਾ, ਜਦੋਂ ਆਪਾਂ ਕਣਕ ਮੌਕੇ ਇਹ ਨਾ ਝੋਨੇ ਮੌਕੇ ਕਣਕ ਦਾ ਸੀਜ਼ਨ ਲਾ ਕੇ ਖੋਲ੍ਹੀ ਤੀ, ਜਦ ਮੈਂ ਲੈਵਲ ਨਾਲ ਚੈੱਕ ਕਰਿਆ ਤਾਂ ਸਾਰਾ ਇਹ ਲੈਵਲ ਨਾਲ ਚੈੱਕ ਕਰਿਆ ਤਾਂ ਫਿਰ ਐਨ ਓਕੇ ਦੀ ਰਿਪੋਰਟ ਹੋ ਗਿਆ ਤਾਂ ਕੰਮ ਇਹ। ਇੱਧਰ ਵੀ ਬਰੈਕਟੀਆਂ ਦੇਣੀਆਂ ਆਪਾਂ ਨਾ, ਬਰੈਕਟੀਆਂ ਦੇ ਵਿੱਚ ਪੱਤੀ ਦੇ ਲਈਏ, ਚਾਹੇ ਆਪਾਂ 17 ਦੀ ਢਿਮਰੀ, 19 ਦੀ ਢਿਮਰੀ ਦੇ ਲਈਏ, ਤਾਂ ਆਪਣੀ ਢਾਲ ਜਿਹੜੀ ਬੈੱਡ ਦੀ ਹੈ ਨਾ, ਕਈ ਮਸ਼ੀਨਾਂ ਦੇ ਬੈੱਡ ਭਰਨ ਦੀ ਕੰਪਲੇਂਟ ਹੁੰਦੀ ਹੈ ਵੀ ਬੈੱਡ ਭਰ ਜਾਂਦਾ, ਬਸ ਉਹ ਆਹੀ ਕੰਪਲੇਂਟ ਹੁੰਦੀ ਆ ਬਾਈ ਹੈ ਨਾ। ਕਈ ਮਸ਼ੀਨਾਂ ਦੇ ਨਾ ਕੀ ਹੁੰਦਾ, ਢਾਲ ਚਾਹੀਦੀ ਹੈ ਪਿੱਛੇ ਨੂੰ, ਕਈਆਂ ਦੇ ਐਨ ਲੈਵਲ ਹੁੰਦੀ ਆ, ਕਈਆਂ ਦੀਆਂ ਮੂਹਰੇ ਨੂੰ ਵੀ ਹੋ ਜਾਂਦੀ ਆ ਮਾੜੀ ਮੋਟੀ, ਉਹ ਲੈਵਲ ਨਾਲ ਪਤਾ ਲੱਗਦਾ। ਬਾਕੀ A to Z zero ਹਨਾ। ਬਾਕੀ ਇੱਕ ਬਾਈ ਦਾ ਕੱਲ੍ਹ ਫੋਨ ਆਇਆ, ਕਹਿੰਦਾ ਬਾਈ ਜ਼ਰੂਰ ਹਨਾ ਵੀ ਇੱਕ ਵੀਡੀਓ ਆਪਣੇ ਕਲੱਚ ਤੇ ਜ਼ਰੂਰ ਕਰਿਓ ਵੀ ਯਾਰ ਕਲੱਚ, ਕਹਿੰਦਾ ਸਾਡੇ ਕੋਲੇ ਮਸ਼ੀਨ ਆ ਵੀ 20 ਮਾਡਲ ਮਸ਼ੀਨ ਆ, ਕਹਿੰਦਾ 20 ਪਤਾ ਨਹੀਂ 21 ਕਹਿੰਦਾ, ਵੀ ਸਾਡਾ ਕਲੱਚ ਕਹਿੰਦਾ ਸੀਜ਼ਨ ਦੇ ਵਿੱਚ ਨਾ ਦੋ ਦੋ ਤਿੰਨ ਤਿੰਨ ਵਾਰ ਖੁੱਲ੍ਹ ਜਾਂਦਾ। ਬਾਈ ਕਲੱਚ ਖੁੱਲ੍ਹਣ ਦਾ ਕਾਰਨ ਆ ਜਿਹੜਾ ਨਾ, ਮੈਂ ਹੁਣ ਸਾਡਾ ਤਾਂ ਕਲੱਚ ਵੈਸੇ ਫਿੱਟ ਹੋਇਆ ਹੋਇਆ, ਹੁਣ ਤਾਂ ਚਲੋ ਖੋਲ੍ਹਾਂਗੇ, ਫਿਰ ਤੁਹਾਨੂੰ ਐਨ ਪੂਰੀ ਗੂੜ੍ਹੀ ਜਾਣਕਾਰੀ ਦੇਵਾਂਗੇ। ਹੁਣ ਆਪਾਂ ਜਿਵੇਂ ਗੇਅਰ ਹੋ ਗਿਆ ਹਨਾ, ਬੈਲ ਹਾਊਸਿੰਗ ਹੋ ਗਿਆ, ਜਿਹੜੀ ਚੀਜ਼ ਚੇਂਜਰ ਹੋ ਗਿਆ, ਇਹ ਸਾਰੀਆਂ ਚੀਜ਼ਾਂ ਤੇ ਆਪਾਂ ਗੱਲਬਾਤਾਂ ਕਰਿਆ ਕਰਾਂਗੇ ਵੀਡੀਓ ਦੇ ਰਾਹੀਂ ਹਨਾ, ਵੀ ਦੱਸਿਆ ਕਰਾਂਗੇ। ਚਲੋ ਪਹਿਲਾਂ ਟਾਈਮ ਨਹੀਂ ਤਾਂ ਬਾਈ ਲੱਗਦਾ, ਹੁਣ ਚਲੋ ਟਾਈਮ ਟੂਮ ਵੀ ਹੁੰਦਾ। ਬਾਕੀ ਮੈਂ ਉਹ ਵੀਰਾਂ ਨੂੰ ਇੱਕ ਹਨਾ ਗੱਲ ਬੇਨਤੀ ਕਰਦਾ, ਜਿਹੜੇ ਵੀਰ ਨੇ ਕੱਲ੍ਹ ਮੈਨੂੰ ਸਪੈਸ਼ਲ ਫੋਨ ਕਰਕੇ ਕਿਹਾ, ਪਹਿਲਾਂ ਤਾਂ ਉਹ ਬਾਈ ਨੂੰ ਮੈਂ ਨਾ ਸਮਝਾਉਣਾ ਜ਼ਰੂਰ ਵੀ ਜਦੋਂ ਵੀਰੇ ਆਪਾਂ ਕਲੱਚ ਪਲੇਟ ਬੰਨ੍ਹਦੇ ਆ ਨਾ, ਆਪਾਂ ਨੇ ਨਾ ਇੱਕ ਨਾਰਮਲ ਢਿਮਰੀ ਲੈ ਲੈਣੀ 17 ਦੀ, ਇਹੋ ਜੀ, ਮੰਨ ਲਓ ਵੱਡੀ ਨਹੀਂ ਲੈਣੀ, ਆਹ ਤਾਂ 19 ਦੀ ਹੈ ਵੈਸੇ, ਇੱਕ ਛੋਟੀ ਨਾਰਮਲ ਢਿਮਰੀ ਲੈ ਲੈਣੀ, ਜਿੱਥੇ ਮੰਨ ਲਓ ਫਿੰਗਰਾਂ ਹਨਾ, ਫਿੰਗਰਾਂ ਦੇ ਜੇ ਆਪਾਂ ਬੈਰਿੰਗ ਰੱਖਦੇ ਹੁੰਦੇ ਉੱਪਰ ਪੱਧਰਾ ਕਰਨ ਨੂੰ, ਉਹਦੇ ਨਾਲ ਨਾ ਜਿੱਥੇ ਪ੍ਰੈਸ਼ਰ ਪਲੇਟ ਦੇ ਨਾਲ ਆਪਾਂ ਨੇ ਇੰਨੀ ਢਿਮਰੀ ਉੱਥੇ ਸਾਰੇ ਪਾਸੇ ਢਿਮਰੀ ਫਸਾਉਣੀ ਹੈ ਚਾਰੇ ਫਿੰਗਰਾਂ 'ਚ।
ਢਿਮਰੀ ਫਸਾਉਣ ਤੋਂ ਬਾਅਦ ਇਹ ਨਹੀਂ ਹੈਗਾ ਵੀ ਸੈਟਿੰਗ ਵਧੀਆ ਹੋ ਗਈ ਕਲੱਚ ਦੀ, ਸਿਰਫ ਸੈਟਿੰਗ ਤੇ ਆ ਕੇ ਗੱਲ ਨਹੀਂ ਮੁੱਕਦੀ। ਉਹ ਤੋਂ ਬਾਅਦ ਆ ਜਾਂਦੀਆਂ ਜੀ ਆਹ ਰਾੜਾਂ, ਇਹ ਆਹ ਰਾੜਾਂ ਆ ਜਾਂਦੀਆਂ ਹਨਾ। ਇਹ ਰਾੜਾਂ ਕਈ ਵਾਰੀ ਹੁਣ ਆਪਾਂ ਕਲੱਚ ਆ ਨਾ, ਕਲੱਚ ਚਲੋ ਵੈਸੇ ਕੰਮ ਤਾਂ ਕਲੱਚ ਦਾ ਕੀ ਕਰਿਆ, ਖੋਲ੍ਹ ਕੇ ਸਾਫ਼ ਹੀ ਕਰਿਆ। ਜਿਹੜੀ ਸਾਡੇ ਕਲੱਚ ਦੇ ਵਿੱਚ ਪਲੇ ਆ ਹੁਣ ਆਹ ਘਟ ਗਈ, ਨਹੀਂ ਮੇਰੀ ਘੱਟੋ ਘੱਟ ਵੀ 4 ਉਂਗਲ ਦੀ ਪਲੇ ਰੱਖਦਾ, ਲਓ ਵੀ ਉਂਗਲ ਦੀ ਪਲੇ ਰਹਿ ਗਈ। ਕਰਿਆ ਕੱਖ ਨਹੀਂ, ਕਲੱਚ ਸਾਫ਼ ਕਰਕੇ ਸੈਟਿੰਗ ਨਹੀਂ ਕਰੀ, ਐਨ ਬਸ ਇੱਕ ਫਿੰਗਰ ਛੇੜੀ ਆ, ਪੱਧਰੀ ਕਰੀ ਆ। ਪੱਧਰੀ ਕਰਨ ਨਾਲ ਤੁਸੀਂ ਹਿਸਾਬ ਲਾ ਲਓ ਵੀ ਇੱਕ ਫਿੰਗਰ ਸਾਫ਼ ਕਰਨੇ ਨਾਲੇ ਪਲੇ ਆ ਜਿਹੜੀ ਹੈ ਨਾ, ਨਹੀਂ ਮੈਂ 3-4 ਉਂਗਲ ਦੀ ਪਲੇ ਰੱਖਦਾ ਹੁੰਦਾ, ਉਂਗਲ ਦੀ ਪਲੇ ਰਹਿ ਗਈ। ਇਹ ਚੀਜ਼ ਆ ਜਿਹੜੀ ਪਲੇ ਆ ਹਨਾ, ਜਦੋਂ ਆਪਾਂ ਪਾਉਣੀ ਆ ਕਲੱਚ ਕਦੇ ਵੀ, ਚਾਹੇ ਆਪਾਂ ਇਹ ਨਾ ਕਹੀਏ ਵੀ ਪਹਿਲਾਂ ਪਲੇ ਹੈਗੀ ਤੀ, ਜਦੋਂ ਵੀ ਆਪਾਂ ਨੇ ਕਲੱਚ ਖੋਲ੍ਹ ਕੇ ਚਾਹੇ ਸਾਫ਼ ਕਰਿਆ, ਚਾਹੇ ਕਲੱਚ ਪਲੇਟ ਭਰਾਈ, ਕੁਛ ਵੀ ਕਰਿਆ, ਜਾਣੀ ਆਹ ਚੀਜ਼ਾਂ ਨਾ ਫਿਰ ਜਿਹੜੀਆਂ ਰਾੜਾਂ, ਇਹਨਾਂ ਨੂੰ ਥੋੜ੍ਹੀ ਜਿਹੀ ਆਪਾਂ ਨੂੰ ਐਡਜਸਟਮੈਂਟ ਕਰਿਆ ਕਰੋ। ਉਹ ਕਿਵੇਂ ਕਰਨੀ ਆ, ਉਹ ਵੀ ਤੁਹਾਨੂੰ ਮੈਂ ਦੱਸਦਾ ਹੁਣ। ਜੇ ਬਾਈ ਹੁਣ ਕਲੱਚ ਦੇ ਵਿੱਚ ਪਲੇ ਪਾਉਣੀ ਆ ਹਨਾ, ਤਾਂ ਇਹ ਰਾੜ ਛੋਟੀ ਕਰਨੀ ਆ। ਜਿਵੇਂ ਚਿਕਨਟ ਤੋੜ ਲਏ, ਇਹਨੂੰ ਛੋਟਾ ਕਰਨਾ ਹੈ। ਛੋਟਾ ਕਰਤਾ ਤਾਂ ਆਪਣੀ ਕਲੱਚ ਦੇ ਵਿੱਚ ਪਲੇ ਪੈ ਜੂਗੀ। ਜੇ ਆਪਾਂ ਇਹਨੂੰ ਵੱਡੀ ਕਰਾਂਗੇ ਤਾਂ ਆਪਣੀ ਕਲੱਚ ਦੀ ਪਲੇ ਆ ਜਿਹੜੀ ਹੈ ਨਾ, ਵੀ ਉਹ ਨਿਕਲੂਗੀ ਨਹੀਂ, ਘਟੂਗੀ। ਆਪਾਂ ਨੇ ਪਲੇ ਘਟਾਉਣੀ ਆ, ਕਲੱਚ ਦੇ ਵਿੱਚ ਪਲੇ ਜ਼ਰੂਰ ਚਾਹੀਦੀ ਆ। ਜਿੰਨੀ ਰਾੜ ਆਪਾਂ ਛੋਟੀ ਕਰੀ ਜਾਵਾਂਗੇ, ਉਨੀ ਹੈ ਨਾ ਪਲੇ ਘਟੀ ਜਾਊਗੀ। ਜਿੰਨੀ ਆਪਾਂ ਇਹਨੂੰ ਵੱਡੀ ਕਰੀ ਜਾਵਾਂਗੇ, ਉਨੀ ਪਲੇ ਘਟੀ ਜਾਊਗੀ। ਜੇ ਇਹ ਤੇ ਨਹੀਂ ਕਰਨੀ ਤਾਂ ਫਿਰ ਆਪਣੇ ਟਾਇਰ ਕੋਲੇ ਇੱਕ ਰਾੜ ਹੁੰਦੀ ਆ, ਸਾਰੀਆਂ ਲਗਭਗ ਇਹ ਤਾਂ ਸਾਰੀਆਂ ਮਸ਼ੀਨਾਂ ਦੇ ਨਾ ਇਹਦੇ ਵਾਲੀ ਹੁੰਦੀ ਆ, ਨਟਾਂ ਵਾਲੀ। ਵੈਸੇ ਇਹਦੇ ਦੋ ਜਗ੍ਹਾ ਆਹ ਹੋ ਗਈ ਹੈ ਨਾ, ਇੱਥੇ ਤੇ ਆਪਾਂ ਕਰ ਸਕਦੇ ਆ। ਉਹਦੇ ਬਾਅਦ ਆਪਾਂ ਨੂੰ ਘੱਟੋ ਘੱਟ ਵੀ 2-3 ਉਂਗਲ ਦੀ ਪਲੇ ਆ ਜਿਹੜੀ ਨਾ ਕਲੱਚ ਦੇ ਵਿੱਚ ਜ਼ਰੂਰ ਚਾਹੀਦੀ ਆ। ਕਿਉਂ ਆਇਆ ਬਈ, ਆਪਾਂ ਕਹਿ ਦਿੰਦੇ ਯਾਰ ਪਲੇ ਨਾਲ ਕੀ ਫਰਕ ਪਊਗਾ, ਜੋ ਕਈ ਬੰਦੇ, ਮੈਂ ਸੁਣਿਆ ਕਈ ਬੰਦੇ ਕਹਿੰਦੇ ਜ਼ੋਰ ਘੱਟ ਮਾਰਦਾ ਕਲੱਚ ਪਲੇ ਰੱਖੇ ਤੇ। ਨਹੀਂ ਬਾਈ, ਇਹ ਗੱਲ ਗਲਤ ਆ। ਕਈ ਵੀਰਾਂ ਨੂੰ ਆ ਨਾ, ਚਲੋ ਮੈਨੂੰ ਵੀ ਕਈ ਵਾਰੀ ਆਦਤ ਪੈ ਜਾਂਦੀ ਜਦੋਂ ਨਾ ਕਿਤੇ ਖੇਤ ਛੋਟਾ ਹੁੰਦਾ, ਮੈਂ ਕਲੱਚ ਤੇ ਪੈਰ ਚੱਕਦਾ ਹੀ ਨਹੀਂ ਹੈਗਾ, ਉੱਤੇ ਹੀ ਰੱਖਦਾ। ਉਹ ਪਲੇ ਨਾਲ ਕੀ ਹੈ, ਜੇ ਆਪਣੀ 3-4 ਉਂਗਲ ਪਲੇ ਹੋਊਗੀ ਨਾ, ਬੰਦਾ ਜੇ ਪੈਰ ਉੱਤੇ ਰੱਖੂਗਾ ਨਾ, ਇੱਕ ਉਂਗਲ ਕਲੱਚ ਦੱਬ ਹੋ ਜਾਊਗਾ ਤਾਂ ਤੁਹਾਡੇ ਬੈਰਿੰਗ ਨੂੰ ਨੁਕਸਾਨ ਨਹੀਂ ਹੋਊਗਾ। ਜੇ ਆਪਾਂ ਪਲੇ ਨਹੀਂ ਪਾਉਂਦੇ, ਉਹਦੇ ਕੀ ਨੁਕਸਾਨ ਆ? ਉਹਦਾ ਨੁਕਸਾਨ ਇਹ ਆ ਵੀ ਜੇ ਆਪਾਂ ਪਲੇ ਨਹੀਂ ਪਾਉਂਦੇ ਤਾਂ ਫਿੰਗਰਾਂ ਨਾਲ ਬੈਰਿੰਗ ਆ ਨਾ ਤੁਹਾਡਾ, ਯਾਰ ਫਿੰਗਰ ਆਪਾਂ ਕਲੱਚ ਦੱਬਣਾ, ਉਹਨੇ ਫਿੰਗਰਾਂ ਦੱਬ ਲਈਆਂ, ਫਿੰਗਰਾਂ ਦੱਬਣ ਤੋਂ ਬਾਅਦ ਗੇਅਰ ਪਾ ਕੇ ਆਪਾਂ ਕਲੱਚ ਛੱਡ ਲਿਆ, ਤੁਹਾਡਾ ਬੈਰਿੰਗ ਆ ਜਿਹੜਾ ਫਿਰ ਘੁੰਮਣ ਤੇ ਉਹ ਨਹੀਂ ਰੁਕਦਾ, ਉਹ ਨਾਲ ਘੁੰਮੀ ਜਾਂਦਾ ਫਿਰ। ਬਾਕੀ ਇਹੀ ਚੀਜ਼ ਹੁੰਦੀ ਆ ਨਾ ਕਲੱਚ ਨੂੰ ਲੰਬਾ ਟਾਈਮ ਚਲਾਉਣ ਤੇ। ਕਈ ਹੁਣ ਬਾਈ ਆਪਾਂ ਨੂੰ ਲਾਉਂਦੇ ਆ, ਬਾਈ ਸਾਡੇ ਚਾਰ ਸੀਜ਼ਨ ਹੋ ਗਏ ਕਲੱਚ ਨਹੀਂ ਅਸੀਂ ਖੋਲ੍ਹਿਆ, ਕੋਈ ਕਹਿੰਦਾ ਸਾਡੇ 10 ਸੀਜ਼ਨ ਹੋ ਗਏ ਅਸੀਂ ਕਲੱਚ ਨਹੀਂ ਖੋਲ੍ਹਿਆ। ਉਹਨਾਂ ਦੀਆਂ ਵੀਰੇ ਇਹੀ ਚੀਜ਼ਾਂ ਵੀ ਇਹ ਚੀਜ਼ਾਂ ਦਾ ਜਿਹੜਾ ਬੰਦਾ ਨਾ ਧਿਆਨ ਕਰਦਾ ਹੈ, ਕਈ ਵਾਰੀ ਸੀਜ਼ਨ ਦੇ ਵਿੱਚ ਵੀ ਨਾ ਦੋ ਦੋ ਤਿੰਨ ਤਿੰਨ ਵਾਰ ਪਲੇ ਪਾਉਣੀ ਪੈ ਜਾਂਦੀ। ਜਿਵੇਂ ਹੁਣ ਸਾਡਾ ਇਹ ਗੇਅਰ ਹੈ ਨਾ, ਅਸੀਂ ਕਲੱਚ ਸਾਡਾ ਮੱਕੀ ਚੱਲਿਆ, ਫੋਰ ਵੀਲ ਤੇ ਚੱਲਿਆ, ਸਾਡੀ ਦੋ ਵਾਰ, ਅਸੀਂ ਤਿੰਨ ਵਾਰ ਪਲੇ ਪਾਈ ਆ ਬਾਈ ਕਲੱਚ ਦੇ ਵਿੱਚ। ਤੁਹਾਡੇ ਸਾਹਮਣੇ ਕਲੱਚ ਪਲੇਟ ਵੀ ਉਹੀ ਪਾਈ ਆ ਹਨਾ, ਨਾਲ ਦੀ ਉਹ, ਔਰ ਫਿੰਗਰਾਂ ਵੀ ਨਾਲ ਦੀਆਂ, ਸਪਰਿੰਗ ਸਾਰਾ ਕੁਛ ਇਹ ਨਾਲ ਦਾ। ਬਸ ਆਹ ਚੀਜ਼ ਦਾ ਧਿਆਨ ਰੱਖਿਓ ਇੱਕ ਬਸ ਵੀ ਇਹਦਾ ਆਪਣੇ ਪਲੇ ਆ ਜਿਹੜੀ, ਇਹ ਆਪਾਂ ਨੇ ਜ਼ਰੂਰ ਪਾਉਣੀ ਆ। ਜੇ ਉਹ ਨਹੀਂ ਪਾਉਂਦੇ ਤਾਂ ਫਿਰ ਆਪਣਾ ਜਿਹੜਾ ਕਲੱਚ ਆ ਨਾ, ਬੈਰਿੰਗ ਵੀ ਟੁੱਟੂਗਾ, ਫਿੰਗਰਾਂ ਵੀ ਟੁੱਟਣਗੀਆਂ, ਸਾਰਾ ਕੁਛ ਮੰਨ ਲਓ ਸੈੱਟ ਹੀ ਖਰਾਬ ਹੋਊਗਾ। ਚਲੋ ਬਾਕੀ ਹੁਣ ਇਹ ਤਾਂ ਹੋ ਗਈ ਕਲੱਚ ਤੇ ਗੱਲ। ਹੋਰ ਮੇਰਾ ਵੀਰ ਜੇ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਆ ਹਨਾ, ਰਹਿ ਗਈ ਹੋਵੇ ਤਾਂ ਮੇਰਾ ਵੀਰ ਜ਼ਰੂਰ ਦੱਸਿਓ, ਆਪਾਂ ਸਾਰੀ ਗੱਲਬਾਤ ਹਨਾ ਕਰਾਂਗੇ। ਬਾਕੀ ਆਪਾਂ ਬੈਲ ਹਾਊਸਿੰਗ ਤਾਂ ਕਲੀਸੇ ਕਰ ਦੇਣਾ, ਹੁਣ ਕਾਹਨੂੰ ਉਹਨਾਂ ਦੀ ਫਿਟਿੰਗ ਕਰੀ ਕਰਾਈ ਹੈ ਨਾ ਖੋਲ੍ਹਣੀ ਆ। ਮੇਰੀ ਸਲਾਹ ਤੀ ਪਹਿਲਾਂ ਵੀ ਚਲੋ ਇੱਕ ਵਾਰ ਬੈਲ ਹਾਊਸਿੰਗ ਖੋਲ੍ਹ ਕੇ ਆਪਾਂ ਦੇਖ ਲਈਏ ਵੀ ਅੰਦਰ ਕੀ ਆ, ਪਰ ਹੁਣ ਮੈਂ ਕਿਹਾ ਨਹੀਂ ਯਾਰ, ਉਹਨਾਂ ਦੀ ਨਟ ਨੋਟ ਹੁਣ ਕਸੇ ਹੋਏ ਆ ਵੀ ਹੁਣ ਨਹੀਂ ਖੋਲ੍ਹਦੇ, ਹੁਣ ਤਾਂ ਨਾਲ ਇੱਕਣੇ ਲੱਗੀ ਲਗਾਈ ਦੇ ਹਨਾ ਕੰਮ ਕਰ ਲਾਂਗੇ। ਛੋਟੂ, ਹੁਣ ਆਪਾਂ ਚੇਂਜਰ ਖੋਲ੍ਹਿਆ ਤਾਂ ਚੇਂਜਰ ਦੇ ਜਿਹੜੇ ਰਿੰਗ ਆ, ਰਿੰਗ ਖਰਾਬ ਆ, ਬਾਕੀ ਸਾਰਾ ਚੇਂਜਰ ਓਕੇ ਆ। ਇਹ ਆ ਦੇਖੋ ਬਾਈ, ਮੈਂ ਚੱਲੀ ਵੀ ਬਹੁਤ ਆ ਨਾ, ਤੁਹਾਡੇ ਸਾਹਮਣੇ ਵੀ ਐਮਪੀ ਜਾਇਆ ਜਾਂ ਰਿੰਗ ਵੱਢੇ ਗਏ, ਆਹ ਵੱਢੇ ਗਏ ਰਿੰਗ ਇੱਧਰ ਦੇ ਨਾ, ਪੱਧਰੇ ਹੋ ਗਏ ਰਿੰਗ ਯਾਰ, ਸਿੱਧੇ ਹੋ ਗਏ ਨਾ, ਇਹ ਵੱਢੇ ਗਏ। ਇਹ ਜ਼ਰੂਰੀ ਆ, ਜਿਹੜੀਆਂ ਮਸ਼ੀਨਾਂ ਬਾਹਰ ਨੂੰ ਚੱਲਦੀਆਂ ਹਨਾ, ਚਾਹੇ ਬਾਹਰ ਨੂੰ ਵੀ ਨਹੀਂ ਚੱਲਦੀਆਂ ਬਾਈ ਹਨਾ, ਆਪਾਂ ਰਿੰਗ ਵੱਢੇ ਹੋਏ ਚਲਾਈ ਜਾਵਾਂਗੇ ਤਾਂ ਫਿਰ ਵੱਧ ਨੁਕਸਾਨ ਹੁੰਦਾ। ਇੱਧਰ ਵਿੱਚ ਤੇ ਵੀ ਪੁਲਾ ਵੀ ਖਰਾਬ ਹੁੰਦਾ, ਫਿਰ ਉੱਧਰ ਤੁਹਾਡਾ ਗੁੱਲਾ ਜਿਹੜਾ ਵਿੱਚ ਵਾਲਾ ਨਾ, ਉਹ ਵੀ ਖਰਾਬ ਹੋ ਜਾਂਦਾ। ਤੇ ਆਪਾਂ ਉਹ ਸਟੈਂਡਰਡ ਸਾਈਜ਼ ਪਾ ਕੇ ਉਹਨੂੰ ਕੱਟ ਲਵਾਉਂਦੇ ਆ। ਜੇ ਆਪਾਂ ਪਹਿਲਾਂ ਹੀ ਰਿੰਗਾਂ ਨਾਲੇ ਸਰ ਜਾਵੇ ਆਪਣਾ ਨਾ। ਹੁਣ ਤੁਹਾਡੇ ਸਾਹਮਣੇ ਦੇਖ ਲਓ, ਭੋਰਾ ਵੀ ਇਹਦੇ ਵਿੱਚ ਤੇ ਕੱਟ ਨਹੀਂ ਆਇਆ, ਨਾ ਇਹਦੇ ਵਿੱਚ ਕੱਟ ਆਇਆ। ਯਾਨੀ ਹੁਣ ਆਪਾਂ ਮੌਕਾ ਸਾਂਭ ਲਿਆ, ਜੇ ਆਪਾਂ ਨਾ ਸਾਂਭਦੇ, ਕਹਿ ਦਿੰਦੇ ਚਲੋ ਕੋਈ ਨਹੀਂ ਚੱਲੀ ਜਾਣ ਦੇ, ਨਵੀਂ ਮਸ਼ੀਨ ਆ, ਤਾਂ ਫਿਰ ਆਪਣਾ ਨਾ ਜਿਹੜਾ ਵੀ ਨੁਕਸਾਨ ਹੁੰਦਾ। ਕੱਲ੍ਹ ਨੂੰ ਆਪਾਂ ਅੱਜ ਚਲੋ 20-50 ਨਾਲ ਸਰਦਾ, ਫਿਰ ਹਜ਼ਾਰਾਂ ਹੀ ਸਰਨਾ, ਤਾਂ ਉਹ ਚੀਜ਼ ਦਾ ਥੋੜ੍ਹਾ ਜਿਹਾ ਫਰਕ ਹੁੰਦਾ। ਬਾਕੀ ਮੌਸਮ ਵੀ ਬਾਈ ਧੂੜ ਕੱਢੀ ਜਾਂਦਾ, ਡੇਲੀ ਮੀਂਹ, ਡੇਲੀ ਮੀਂਹ। ਉੱਧਰ ਮਿਸਤਰੀ ਨੇ ਸਾਡੇ ਮਕਾਨ ਦੇ ਵੀ ਭਾਈ ਪਿੱਲਰ ਆ ਜਿਹੜੇ ਸਿਰੇ ਲਾਤੇ। ਬਸ ਹੁਣ ਤਿਆਰੀ ਲੈਂਟਰ ਦੀ ਆ, ਸ਼ਟਰਿੰਗ ਲਾ ਦੂਗਾ ਹਨਾ, ਸ਼ਟਰਿੰਗ ਲਾ ਕੇ ਓਕੇ ਦੀ ਰਿਪੋਰਟ ਹੋ ਜਾਊਗਾ। ਬਾਕੀ ਨਾ ਕਈ ਮੈਂ ਪਿਛਲੀ ਵੀਡੀਓ ਦੇ ਵਿੱਚ ਨਾ ਆਪਣੇ ਤਿੰਨ ਚਾਰ ਇਹੋ ਜਿਹੇ ਕਮੈਂਟ ਪੜ੍ਹੇ, ਉਹਨਾਂ ਨੂੰ ਬਾਈ ਬਹੁਤ ਟੈਨਸ਼ਨ ਆ ਯਾਰ, ਪਤਾ ਨਹੀਂ ਕਿਹੜੀ ਕਿਆ ਚੀਜ਼ ਆ ਮੇਰੀ ਕਿਸ਼ਤ ਦੀ, ਵੀ ਕਿਸ਼ਤ ਭਰਤੀ। ਇੱਕ ਕਮੈਂਟ ਪਰਸੋਂ ਆਇਆ ਹੋਇਆ ਕਿ ਮੈਨੂੰ ਪਿੰਡੋਂ ਪਤਾ ਲੱਗਿਆ ਵੀ ਕਿਸ਼ਤ ਨਹੀਂ ਭਰ ਹੁੰਦੀ, ਪੈਸੇ ਹੈ ਨਹੀਂ, ਦਸ਼ਮੇਸ਼ ਮਸ਼ੀਨ ਵੇਚਦਾ। ਯਾਰ ਮੈਂ ਤਾਂ ਐਂ ਕਹਿਣਾ ਵੀ ਯਾਰ ਲੋਕ ਆਪਣੇ ਦੁੱਖ ਤੋਂ ਘੱਟ ਦੁਖੀ ਆ, ਜਿੰਨਾ ਮੇਰੇ ਸੁੱਖ ਤੋਂ ਦੁਖੀ ਆ। ਇਹ ਸਮਝ ਤੋਂ ਬਾਹਰ ਆ ਸਾਰੀ ਗੱਲ।
ਦੱਸ ਕਿਸ਼ਤ ਭਰਨੀ ਮੈਂ ਆ, ਪੈਸੇ ਮੈਂ ਭਰਨੇ ਆ, ਹੈਂ, ਵੀ ਟੈਨਸ਼ਨ ਕਾਹਤੇ ਯਾਰ ਲੋਕਾਂ ਨੂੰ ਆ? ਸਮਝ ਤੋਂ ਬਾਹਰ ਆ ਕੰਮ, ਵੀ ਬਹੁਤਾ ਔਖਾ ਹੈ ਯਾਰ, ਹਨਾ। ਜਿਹੜੇ ਬੰਦਿਆਂ ਨੇ ਕਦੇ ਡੱਕਾ ਨਹੀਂ ਨਾ ਤੋੜਿਆ, ਕੰਬਲਾਂ ਤੇ ਰਜਾਈਆਂ ਦੇ ਵਿੱਚ ਬੈਠ ਕੇ ਕਮੈਂਟ ਕਰਨੇ ਸੌਖੇ ਆ ਬਈ। ਇਹ ਲਾਈਨਾਂ ਦੇ ਵਿੱਚ ਲੈ ਕੇ ਨਾ ਨਵੀਆਂ ਚਲਾਉਣੀਆਂ ਬਹੁਤ ਔਖੀਆਂ ਇਹ। ਇੱਕ ਕਹਿੰਦਾ ਜੀ ਇਹ ਤਾਂ ਬਸ ਮਸ਼ੀਨ ਖਿਣ ਗਈ, ਦੋ ਚਾਰ ਸੀਜ਼ਨਾਂ ਦੇ ਵਿੱਚ ਖਿਣ ਗਈ ਬਸ। ਬਾਈ ਤੈਨੂੰ ਦੱਸ ਕਾਹਦੀ ਟੈਨਸ਼ਨ ਆ? ਖਿਣੂ ਮੇਰੀ ਖਿਣੂ, ਰੁਪਈਏ ਮੈਂ ਲਾਏ ਹੋਏ ਆ, ਕਿ ਤੇਰਾ ਹਿੱਸਾ ਪਾਇਆ ਹੋਇਆ ਵਿੱਚ, ਹੈਂ? ਖਿਣ ਗਈ ਤਾਂ ਮੇਰੀ ਖਿਣੂ ਬਾਈ, ਜੇ ਚੱਲਣਗੀਆਂ ਤਾਂ ਖੁੱਲਣਗੀਆਂ ਵੀ। ਹੁਣ ਘਰੇ ਖੜੀ ਨੇ ਤਾਂ ਇਹਨੇ ਖੁੱਲਣਾ ਨਹੀਂ ਹੈਗਾ, ਹੈਂ? ਜੇ ਹੁਣ ਇੱਥੇ ਖੜੀ ਖੜਾ ਕੇ ਰੱਖੀ ਇਹਨੂੰ ਘਰੇ, ਬਾਈ ਘਰੇ ਨਹੀਂ ਇਹਨੇ ਖੁੱਲਣਾ। ਜਿਹੜਾ ਉਹ ਕਿਸ਼ਤ ਵਾਲਾ ਭਰਾ ਹੈ ਨਾ ਮੇਰਾ, ਜਿਹਨੂੰ ਕਿਸ਼ਤ ਦੀ ਬਹੁਤ ਟੈਨਸ਼ਨ ਆ, ਵੀਰੇ ਕਿਸ਼ਤਾਂ ਤਿੰਨ ਐਡਵਾਂਸ ਆ। ਦਿਖਾ ਦੀਂ ਮੈਨੂੰ ਕਿਸੇ ਦਾ ਹਿਸਾਬ ਕਿਤਾਬ ਵੀ ਤਿੰਨ ਕਿਸ਼ਤਾਂ ਕਿਹਦੀਆਂ ਐਡਵਾਂਸ, ਤਿੰਨ ਕਿਸ਼ਤਾਂ ਉੱਪਰੇ ਚੱਲ ਰਹੀਆਂ, ਕਿਤੇ ਭੁਲੇਖੇ 'ਚ ਰਹੀਂ। ਜੇ ਨਹੀਂ ਉਹ ਹੈਗਾ ਤਾਂ ਫੇਰ ਆ ਜਾ, ਸਾਹਮਣੇ ਆ ਜਾ, ਲੰਬਰ ਦੇ ਆਪਣਾ, ਸਾਹਮਣੇ ਆ ਜਾ, ਤੈਨੂੰ ਮੈਂ ਦਿਖਾ ਦਿੰਦਾ ਵੀ ਹੈਗੀਆਂ ਕਿ ਨਹੀਂ ਹੈਗੀਆਂ। ਬਾਕੀ ਹੁਣ ਫੇਰ ਦੋ ਠੋਕ ਕੇ ਆਉਣੀਆਂ ਇਕੱਠੀਆਂ ਜਿੱਦਣ ਜਾਣਾ, ਫੇਰ ਤੈਨੂੰ ਦਿਖਾ ਕੇ ਜਾਊਂਗਾ ਵੀਡੀਓ ਦੇ ਵਿੱਚ। ਪਤਾ ਨਹੀਂ ਯਾਰ ਕੀ ਚੱਕਰ ਆ ਨਾ, ਜੇ ਕੋਈ ਵੱਧ ਜਾਂਦਾ ਉੱਪਰ ਨੂੰ ਤਾਂ ਯਾਰ ਆਪਣੇ ਹੈਗਾ ਹਨਾ ਵੀ ਉਹ ਜਿਵੇਂ ਆਰਨੇ ਤੋਂ ਨਹੀਂ ਉਹ ਕਹਿੰਦੇ ਹੁੰਦੇ ਆ ਵੀ ਪਤਾ ਨਹੀਂ ਕੀ ਕਹਿੰਦਾ ਹੁੰਦਾ, ਮਾਂ ਉਹਦੀ ਕੀ ਕਹਿੰਦੀ ਹੁੰਦੀ ਆ ਵੀ ਪੁੱਤ ਬਹੁਤੀ ਤਰੱਕੀ ਨਾ ਕਰੀਂ ਨਾ, ਵੀ ਆਹ ਕੰਮ ਹੋਣ ਲੱਗ ਜਾਂਦਾ। ਉਹ ਕੰਮ ਆ ਯਾਰ ਵੀ ਜੇ ਬੰਦਾ ਮਿਹਨਤ ਕਰਕੇ ਕੋਈ ਇੱਥੇ ਤੱਕ ਆਉਂਦਾ, ਉਹਦਾ ਤਾਂ ਨਹੀਂ ਕੋਈ ਦੇਖਦਾ ਹਨਾ। ਇਹ ਦੇਖ ਲੈਂਦੇ ਆ ਵੀ ਉਹਨੇ ਯਾਰ ਆਹ ਮਸ਼ੀਨ ਲੈ ਲਈ, ਇਹ ਨਹੀਂ ਕੋਈ ਦੇਖਦਾ ਵੀ ਹਾਲ ਵੀ ਆਹੀ ਰਹਿੰਦੇ ਆ 12 ਮਹੀਨੇ 30 ਦਿਨ, ਆਹ ਹਾਲ ਰਹਿੰਦੇ ਆ ਬਾਈ, 12 ਮਹੀਨੇ 30 ਦਿਨ ਆਹ ਹਾਲ ਰਹਿੰਦੇ ਆ। ਪੱਟੀਆਂ, ਡਾਕਟਰਾਂ, ਹਾਈਡਰੋਜਨ, ਬੀਟਾਡੀਨ ਨਾਲ ਆੜੀ ਪਾਉਣੀ ਪੈਂਦੀ ਆ। ਆਹ ਹਾਲ ਰਹਿੰਦੇ ਆ ਵੀਰੇ। ਕਹਿਣਾ ਸੌਖਾ ਹੈ ਵੀ ਮਸ਼ੀਨਾਂ ਬਣਾ ਲੀਆਂ, ਐ ਹੋ ਗਿਆ, ਕਹਿ ਕੇ ਨਹੀਂ ਗੱਲ ਬਣਦੀ। ਪਤਾ ਤਾਂ ਮੈਦਾਨ ਚ ਆਏ ਤਾਂ ਲੱਗਦਾ ਬਾਈ। ਜਿੱਦਣ ਲੈ ਕੇ ਆਂਦੀ ਸੀ ਨਾ, ਕਈ ਬਾਈ ਐਂ ਕਹਿੰਦੇ ਤੇ, ਕਹਿੰਦੇ ਬਾਈ ਇਹਤੇ ਕਿੱਥੇ ਮਸ਼ੀਨ ਚੱਲਣੀ ਆ, ਇਹ ਗੁੰਜਾਇਸ਼ ਨਾਲ ਚੱਲਦੀਆਂ, ਬਾਈ ਚਾਂਸ ਸੀਜ਼ਨ ਮਾੜਾ ਲੱਗ ਜਾਂਦਾ ਤਾਂ ਕਿਸ਼ਤ ਕਿੱਥੇ ਤੇ ਭਰੂਗਾ, ਇਹਦੇ ਕਿਹੜਾ ਜ਼ਮੀਨ ਆ। ਬਾਈ ਦੇਖ, ਮੈਂ ਤਾਂ ਇੱਕ ਗੱਲ ਮੰਨ ਕੇ ਚੱਲਦਾ ਹੁੰਦਾ, 100 ਦਾ ਇੱਕ ਆ, ਵੀ ਉਹ ਨੀਲੀ ਛੱਤ ਵਾਲਾ ਬੈਠਾ ਨਾ ਜੀ, ਉਹਨੇ ਘਰੇ ਵਾੜੀ ਆ ਤਾਂ ਫਿਰ ਸਾਰਾ ਕੁਝ ਉਹ ਆਪੇ ਕਰੂ। ਬਸ ਉਹ ਤੇ ਭਰੋਸਾ ਰੱਖੋ, ਹਨਾ। ਬਾਕੀ ਕਈ ਵੀਰਾਂ ਦੇ ਜਿਹੜੇ ਸਾਥ ਦਿੰਦੇ ਆ ਭਰਾ ਮੇਰੇ ਸਾਡੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਨਾ। ਚਲੋ ਜਿਹੜੇ ਨੈਗੇਟਿਵ ਕਮੈਂਟ ਕਰਦੇ, ਇਹਨਾਂ ਦਾ ਵੀ ਧੰਨਵਾਦ ਕਰਦਾ ਵੀ ਕੋਈ ਗੱਲ ਨਹੀਂ ਬਾਈ, ਰੱਬ ਹਨਾ ਸਭ ਦੇਖਦਾ, ਮਾਲਕ ਸਭ ਦੇਖਦਾ, ਵੀ ਸਭ ਕੁਝ ਇੱਥੇ ਹੀ ਆ। ਜਿਹੜਾ ਕਹਿੰਦੇ ਆ ਨਾ ਆਪਾਂ ਵੀ ਇੱਥੇ ਚੰਗੇ ਕੰਮ ਕਰੂੰਗੇ ਤਾਂ ਉੱਪਰ ਸਵਰਗ ਮਿਲੂਗਾ, ਨਰਕ ਮਿਲੂ, ਉੱਪਰ ਕੁਛ ਨਹੀਂ ਬਾਈ, ਥੱਲੇ ਹੀ ਆ ਸਭ ਕੁਝ। ਇੱਥੇ ਹੀ ਨਰਕ ਭੋਗ ਕੇ ਜਾਣਾ, ਇੱਥੇ ਹੀ ਸਵਰਗ ਭੋਗ ਕੇ ਜਾਣਾ। ਜਿਹੜਾ ਬੰਦਾ ਤਾਂ ਚੰਗੇ ਕਰਮ ਕਰੂਗਾ ਹਨਾ, ਉਹਦੇ ਤਾਂ ਵਧੀਆ ਹਨਾ ਵੀ ਬੁੜੇ ਹੋਏ ਤੇ ਮਾਂ ਬਾਪ ਵੀ ਸੇਵਾ ਕਰਦੇ ਆ, ਨਿਆਣੇ ਵੀ ਸੇਵਾ ਕਰਦੇ ਆ। ਬਈ ਜਿਹੜਾ ਚੁਸਤ ਚਲਾਕੀਆਂ ਤੇ ਰਹੂਗਾ, ਤੁਹਾਨੂੰ ਪਤਾ ਹੀ ਆ, ਵੀ ਆਸ਼ਰਮ ਵੀ ਉੱਧਰ ਭਰੇ ਪਏ ਆ, ਵੀ ਸਭ ਕੁਝ ਇੱਥੇ ਹੀ ਆ।
ਮੈਂ ਤਾਂ ਇੱਕ ਗੱਲ ਕਹਿਣਾ ਵੀ ਮਿਹਨਤ ਕਰੋ, ਹਨਾ, ਮੇਰੇ ਕਨੀ ਦੇਖ ਕੇ ਨਾ ਕਰੋ, ਆਪਣੇ ਆਪ ਤੇ ਕਰੋ। ਵੀ ਬਾਈ ਮਿਹਨਤ ਤੀ ਮੇਰੀ, ਹਨਾ, ਦਿਨ ਰਾਤ ਮਿਹਨਤ। ਹੁਣ ਵੀ ਬਾਈ ਮੈਂ ਉੱਕਣੇ ਕਰਦਾ, ਚਾਹੇ ਮੈਂ 10 ਮਸ਼ੀਨਾਂ ਲੈ ਲਵਾਂ, ਜਿਹੜਾ ਕੁਛ ਅੱਜ ਆ ਇਹੀ ਆ ਕੁਛ ਰਹੂਗਾ, ਹਨਾ। ਇਹ ਨਹੀਂ ਹੋਊਗਾ ਵੀ ਮਸ਼ੀਨਾਂ 10 ਵੀ ਹੋ ਗਈਆਂ। ਉਹ ਤਾਂ ਬਾਈ ਦਸ਼ਮੇਸ਼ ਦੀ ਨਾ ਗੱਲ ਮੈਂ ਤਾਂ ਕਰੀ ਤੀ, ਮੈਨੂੰ ਆਪਣੇ JMB combine ਆ 076, ਉੱਥੇ ਚੱਲ ਜੱਗੀ ਕਹਿੰਦਾ ਵੀ ਦੇਖ ਲੈ ਨਿੰਦਰਾ ਵੀ ਮੌਕਾ ਹੀ ਆ, ਵੀ ਇੱਕ ਮਸ਼ੀਨ ਤੈਨੂੰ ਅਸੀਂ ਆਪਣੀ ਦੇ ਦਿੰਦੇ ਆ। ਮੈਂ ਕਿਹਾ ਚੱਲ ਕੋਈ ਨਹੀਂ ਜੱਗੀ, ਵੀ ਆਪਾਂ ਦਸ਼ਮੇਸ਼ ਆ ਨਾ ਵੀ ਕਿਸੇ ਘਰ ਰੱਖਣ ਵਾਲੇ ਬੰਦੇ ਨੂੰ ਦੇਣੀ ਆ। ਵੈਸੇ ਤਾਂ ਉਹ ਵੀ ਕਹਿੰਦਾ ਕਿ ਮੈਨੂੰ ਦੇ ਜਾ, ਕਹਿੰਦਾ ਮੈਂ ਕੱਟ ਲੈਂਦਾ। ਮੈਂ ਕਿਹਾ ਨਹੀਂ ਯਾਰ, ਐਂ ਨਹੀਂ ਕੱਟਣੀ, ਵੀ ਆਪਾਂ ਕਿਸੇ ਘਰ ਚਲਾਉਣ ਘਰੇਲੂ ਬੰਦੇ ਨੂੰ ਦੇਣੀ ਆ, ਜਿਹਦੇ ਮੰਨ ਲਾ ਕੋਈ ਆਪ ਦਾ ਵੱਢਦਾ 100-150 ਕਿੱਲਾ, ਜਾਂ ਕੋਈ ਮਾਤੜ ਮੇਰੇ ਵਰਗੇ ਹੀ ਆ ਨਾ, ਜਿਵੇਂ ਮੈਂ ਉਹਦੇ ਪਰ ਤੇ ਉੱਠ ਕੇ ਇੱਥੇ ਆਇਆ, ਵੀ ਉੱਕਣਾ ਕੋਈ ਬੰਦਾ ਹੋਵੇ ਉਹਨੂੰ ਦੇਣੀ ਆ, ਵੀ ਨਹੀਂ ਮੈਂ ਨਹੀਂ ਦੇਣੀ। ਬਾਈ ਇੰਨੀ ਕੁ ਗੱਲ ਹੋਈ ਆ, ਇੰਨੇ ਕੁ ਜਾ ਕੇ ਦਸ਼ਮੇਸ਼ ਵੇਚਦਾ, ਇਹਦੇ ਕਿਸ਼ਤ ਨਹੀਂ ਭਰ ਹੋਈ। ਸਮਝ ਦੇ ਬਾਹਰ ਆ ਸਾਲੀ ਟੈਨਸ਼ਨ ਮੇਰੇ ਨਾਲੋਂ ਵੱਧ ਵੀ ਮੇਰੇ ਤੇ ਜਲਣੇ ਵਾਲਿਆਂ ਨੂੰ ਆ। ਬਾਕੀ SMS ਲਾ ਗਏ ਤੇ ਕਈ ਵੀਰ SMS ਦਾ ਰੇਟ ਪੁੱਛਦੇ ਤੇ ਹਨਾ ਵੀ ਬਾਈ ਕੀ ਰੇਟ ਆ SMS ਦਾ। ਬਾਈ ਜਿਵੇਂ ਤੁਹਾਨੂੰ ਉਹਨਾਂ ਨੇ ਖੂਬੀਆਂ ਦੱਸੀਆਂ ਤੀਆਂ ਇਹਦੇ ਵਿੱਚ ਹਨਾ, ਵੀ ਇੱਕ ਸਸਤੇ ਦੇ ਵਿੱਚ ਆ, ਇੱਕ ਆ ਉਹਦੇ ਵਿੱਚ ਆਪਣਾ ਹਾਈ ਕੁਆਲਿਟੀ, ਜਿਹੜਾ ਹਾਈ ਕੁਆਲਿਟੀ ਵਾਲਾ SMS ਆ ਉਹਨਾਂ ਦਾ ਆਹ SMS ਆ। ਇਹਦੇ ਵਿੱਚ ਕੀ ਹਾਈ ਕੁਆਲਿਟੀ ਆ ਜਾਂਦੀ ਤੁਹਾਨੂੰ ਮੈਂ ਦੱਸਦਾ ਜੀ ਵੀ ਕੀ ਸੁਵਿਧਾ ਆ ਜਾਂਦੀ ਆਪਾਂ ਨੂੰ। ਇਹਦੇ ਵਿੱਚ ਆ ਜਾਂਦੀ ਆ ਬਈ ਪੁਲੀ ਤਾਂ ਚਲੋ ਸਭ ਦੀ ਲੱਗਣੀ ਆ, ਬਾਕੀ ਇਹ ਘੋੜੀਆਂ ਘੂੜੀਆਂ ਜਿਹੜੀਆਂ ਹਨਾ ਵੀ ਇਹ ਵੀ ਸੇਮ ਲੱਗਣੀਆਂ। ਉਹਦੇ ਬਾਅਦ ਜਿਹੜੀਆਂ ਬੈਲਟਾਂ ਪੁਲੀਆਂ ਨਾ, ਇਹ ਪੁਲੀਆਂ ਦੂਜੀਆਂ, ਆਪਣੇ ਬੁਸ਼ਾਂ ਵਾਲੀਆਂ ਨਹੀਂ ਹੈਗੀਆਂ, ਦੂਜੀਆਂ ਪੁਲੀਆਂ ਸਸਤੇ ਦੇ ਵਿੱਚ। ਔਰ ਨੰਬਰ 2 ਤੇ ਜਿਹੜੀ ਘੋੜੀ ਆ ਹਨਾ, ਇਹਦੇ ਵਿੱਚ ਥੋੜ੍ਹੀ ਜਿਹੀ ਚਾਦਰ ਹਲਕੀ ਆ ਜਾਂਦੀ ਆ। ਚਾਦਰ ਤੋਂ ਬਾਅਦ ਜਿਵੇਂ ਆਪਣੇ ਆਹ ਹੁਣ ਬੈਲਟਾਂ ਦੇ ਉੱਤੇ ਹਨਾ ਗਾਰਡ ਗੂਡ ਜੇ ਲੱਗੇ ਆ, ਇਹ ਨਹੀਂ ਉਹ 'ਚ ਲੱਗਦੇ ਹੈਗੇ ਸਸਤੇ ਦੇ ਵਿੱਚ। ਨੰਬਰ 2 ਤੇ ਫਿਰ ਆਪਣੇ ਆਹ ਵੀ ਪੁਲੀਆਂ, ਜਿਵੇਂ ਆਹ ਫਲੈਪ ਲੱਗ ਗਿਆ ਇਹਦੇ ਉੱਪਰ, ਇਹ ਨਹੀਂ ਉਹਦੇ ਉੱਤੇ ਲੱਗਣਾ ਸਸਤੇ ਦੇ ਉੱਤੇ ਹਨਾ। ਉਹਦੇ ਬਾਅਦ ਆ ਜਾਣਾ ਜੀ ਆਪਣੇ ਜਿਵੇਂ ਆਹ ਲੇਜ਼ਰ ਕਟਿੰਗ ਕਰੀ ਹੋਈ ਆ ਉਹਨਾਂ ਦੀ, ਇਹ ਨਹੀਂ ਸਸਤੇ ਦੇ ਵਿੱਚ ਲੱਗਣਾ। ਇਹਦੇ ਬਾਡੀ ਦੀ ਚਾਦਰ ਆ ਜਿਹੜੀ ਹੈ ਨਾ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵੀ ਥੋੜ੍ਹੀ ਜਿਹੀ ਪਤਲੀ ਹੋ ਜਾਂਦੀ ਆ। ਇਹ ਚਾਦਰ ਆ ਜਿਵੇਂ ਹੁਣ ਮੋਟੀ ਆ। ਉਹਦੇ ਬਾਅਦ ਆ ਜਾਂਦੇ ਆ ਬਲੇਡ। ਇਹ ਬਲੇਡ ਆ ਜਿਹੜੇ ਹੁਣ ਆਪਣੇ ਬਲੇਡ ਵੀ ਮੋਟੇ ਆ, ਚਾਹੇ ਆਪਾਂ ਕੁਛ ਵੱਢੀ ਜਾਈਏ ਇਹਦੇ ਨਾਲ ਹਨਾ, ਵੀ ਬਲੇਡ ਵੀ ਐਨ ਪੂਰੇ ਹੈਵੀ ਡਿਊਟੀ ਬਲੇਡ ਲਾਏ ਹੋਏ ਆ। ਬਾਕੀ ਉਹਦੇ ਬਾਅਦ ਸਾਰਾ ਹੀ ਫਰਕ ਆ ਜਾਂਦਾ ਬਈ ਹਨਾ, ਵੀ ਸੈਂਸਰ ਸੂੰਸਰ ਨਹੀਂ ਫਿਰ ਆਪਾਂ ਨੂੰ ਮਿਲਦਾ। ਜੋ ਆਪਾਂ ਹੁਣ ਸੈਂਸਰ ਲਾਇਆ ਜਿਹੜਾ, ਇਹ ਨਹੀਂ ਆਪਾਂ ਨੂੰ ਮਿਲਣਾ ਹੈਗਾ ਮੁੜ ਕੇ ਸਸਤੇ ਦੇ ਵਿੱਚ ਹਨਾ। ਨਾ ਸਸਤੇ ਦੇ ਵਿੱਚ ਆਪਾਂ ਨੂੰ ਸੈਂਸਰ ਮਿਲੇ। ਫਿਰ ਐਂ ਵੀ ਸਭ ਤੋਂ ਬੜੀ ਗੱਲ ਤਾਂ ਮੇਨ ਤਾਂ ਬਈ ਇਹੀ ਆ ਜਾਂਦੀ ਆ ਹਨਾ, ਵੀ ਜਿਹੜੀ ਚੀਜ਼ ਨੇ ਚੱਲਣਾ ਜੇ ਉਹੀ ਆਪਾਂ ਮਾੜੀ ਲਵਾ ਲਈ, ਸੈਂਸਰ ਵੀ ਕੀ ਕਰਨਗੇ। ਹੁਣ ਆਹ ਦੇਖ ਲਓ ਤੁਸੀਂ, ਸਪੋਰਟਾਂ ਨਾਟ ਤੋਂ ਲੈ ਕੇ ਵੀ ਮੁੰਡਿਆਂ ਨੇ ਐਨ ਵਧੀਆ ਕੰਮ ਕਰਿਆ ਨੇ। ਐਂਗਲਾਂ ਬਈ ਪਤਲੀਆਂ ਵੀ ਆਉਂਦੀਆਂ, ਸਭ ਦੇ ਇਹੀ ਲੱਗਦੀਆਂ। ਇਹ ਨਹੀਂ ਹੈਗਾ ਵੀ ਮੇਰੀ ਇਹੀ ਲਾ ਕੇ ਗਏ ਆ। ਜਿੱਥੇ ਵੀ ਉਹ ਕੰਮ ਕਰਕੇ ਆਉਣਗੇ ਉੱਥੇ ਸਮਝ ਲਾ ਜਿਹੜੇ ਰੇਟ ਤੇ ਆ ਜਾਂਦੀ ਆ ਨਾ ਗੱਲ। ਹੁਣ ਆਪਣੇ ਪਿੰਡ ਵਾਲੇ ਸੋਨੂ ਨੇ SMS book ਕਰਾਇਆ, ਉਹਨੇ ਨਵੀਂ ਮਸ਼ੀਨ ਲੈ ਕੇ ਆਉਣੀ ਆ ਵਿਸ਼ਾਲ ਹਨਾ। ਉਹਨੇ SMS ਦੀ ਸਾਈ ਪਹਿਲਾਂ ਦੇਤੀ, ਸਾਈ ਕਰੀ ਬਾਈ ਪੇਮੈਂਟ, ਪੂਰੀ ਪੇਮੈਂਟ ਦੇ ਗਿਆ ਉਦਣ ਉਹ ਸਾਰੀ। ਜਿਹੜਾ ਇਹ SMS ਆ ਬਾਈ ਉਹਨਾਂ ਦਾ ਹੈਗਾ ਜੀ ਇਹ 90,000 ਦਾ, ਜਿਹੜਾ ਹਲਕੇ ਸਮਾਨ ਵਾਲਾ ਉਹ ਹੈਗਾ 75,000 ਦਾ। ਉਹਦੇ ਵਿੱਚ ਫਰਕ ਇਹ ਆ ਜਾਂਦਾ, ਜਿਹੜੀ ਤੁਹਾਨੂੰ ਮੈਂ ਚੀਜ਼ਾਂ ਦੱਸੀਆਂ ਬਸ ਸਾਰੀਆਂ ਹਨਾ, ਵੀ ਇਹ ਚੀਜ਼ ਕਰਕੇ ਉਹ ਹੋ ਜਾਂਦਾ। ਬਾਕੀ ਚੀਜ਼ ਆਪਾਂ ਲਵਾਉਣੀ ਆ ਬਾਈ ਹਨਾ, ਆਪਣੀ ਚੀਜ਼ ਨੂੰ ਲੱਗਣੀ ਆ। ਹੁਣ 10-20 ਹਜ਼ਾਰ ਨਾਲ ਕੋਈ ਫਰਕ ਨਹੀਂ ਪੈਣਾ, ਪਰ ਸੀਜ਼ਨ ਦੇ ਵਿੱਚ ਜਦੋਂ ਹਨਾ ਕਿਤੇ ਖਰਾਬ ਕਰਨ ਲੱਗ ਜਵੇ, ਫੇਰ ਬਹੁਤ ਔਖਾ ਹੁੰਦਾ। ਬਾਕੀ ਤੁਹਾਡੇ ਸਾਹਮਣੇ ਚੈੱਕ ਕਰਨੇ ਵਾਲਾ ਸਿਸਟਮ ਆ ਜਿਹੜਾ ਉਹਨਾਂ ਦਾ, ਗਲਾਸ ਰੱਖ ਕੇ ਚਾਸੀ ਤੇ ਨਾ ਵੀ ਉਹਨਾਂ ਨੇ ਚੈੱਕ ਕਰਿਆ। ਬਾਕੀ ਕਬੀਰ ਦਾ ਕਮੈਂਟ ਆਇਆ ਤਾਂ ਕਹਿੰਦਾ ਵੀਰੇ ਆਹ ਪਲੇਟ ਤੇ ਰੱਖ ਕੇ ਜ਼ਰੂਰ ਵੀ ਆਹ ਪਲੇਟ ਤੇ ਰੱਖ ਕੇ ਗਲਾਸ ਚੈੱਕ ਕਰਾਓ। ਵੀਰੇ ਇਹਨੂੰ ਕੋਈ ਸਪੋਰਟ ਨਹੀਂ ਹੁੰਦੀ ਪਲੇਟ ਨੂੰ, ਜੇ ਤਾਂ ਮੰਨ ਲਾ ਇੱਥੇ ਤੇ ਕੋਈ ਸਪੋਰਟ ਲੱਗੀ ਹੁੰਦੀ ਨਾ, ਫਿਰ ਆਪਾਂ ਤੈਨੂੰ ਇੱਥੇ ਵੀ ਰੱਖ ਕੇ ਚੈੱਕ ਕਰਾ ਦਿੰਦੇ। ਇਹਨੇ ਤਾਂ ਵੀਰੇ ਇੰਨਾ ਕੁ ਹਿੱਲਣਾ ਹੀ ਆ ਕਿ ਇਹਨੂੰ ਆਹ ਸਪੋਰਟ ਤੇ ਖੜੀ ਆ ਇਹ। ਜੇ ਕੋਈ ਵਿੱਚ ਇਹਦੇ ਸਪੋਰਟ ਹੁੰਦੀ ਨਾ, ਸਿਰੇ ਤੱਕਰ ਇੱਕੋ ਲੱਗੀ ਹੁੰਦੀ, ਇੱਥੇ ਵੀ ਆਪਾਂ ਚੈੱਕ ਕਰਕੇ ਕਰਾ ਦਿੰਦੇ। ਬਾਕੀ MSN ਵਾਲਿਆਂ ਦੀ ਟੀਮ ਨੂੰ ਮੇਰੀ ਬੇਨਤੀ ਆ ਵੀ ਇੱਥੇ ਭਾਵੇਂ ਕੋਈ ਸਪੋਰਟ ਲਾ ਕੇ ਨਾ ਕਿਸੇ ਮਸ਼ੀਨ ਤੇ ਜ਼ਰੂਰ ਚੈੱਕ ਕਰਕੇ ਇੱਕ ਵੀਡੀਓ ਪਾਇਓ ਹਨਾ। ਮੇਨ ਚੀਜ਼ ਤਾਂ ਬਾਈ ਆਪਣੀ ਇਹ ਹੁੰਦੀ ਆ, ਜੇ ਮੰਨ ਲਓ SMS ਦਾ ਬੈਲੈਂਸ ਨਹੀਂ ਹੈਗਾ ਜਾਂ SMS ਆਪਣਾ ਗੜਬੜ ਕਰਦਾ ਵੀ ਸਹੀ ਨਹੀਂ ਲੱਗਿਆ, ਤਾਂ ਆਪਣੀ ਮਸ਼ੀਨ ਨੂੰ ਧੜਕਾ ਨਹੀਂ ਆਉਣਾ ਚਾਹੀਦਾ, ਸਾਡੀ ਮਸ਼ੀਨ ਦਾ ਸਮਾਨ ਨਹੀਂ ਖੁੱਲ੍ਹਣਾ ਚਾਹੀਦਾ। ਕਿਉਂ? ਜਿਹੜੀ ਪੂੰਛ ਆ ਮਸ਼ੀਨ ਨਾਲ ਤਾਂ ਜੁੜੀ ਹੋਈ ਆ, ਮਸ਼ੀਨ ਦੀ ਚਾਸੀ ਨਾਲੋਂ ਨਿਕਲੀ ਹੋਈ ਆ। ਅਸੀਂ SMS ਤੇ ਕੁਛ ਨਹੀਂ ਲੈਣਾ, ਸਾਡੀ ਮਸ਼ੀਨ ਨਾ ਧੜਕੇ। SMS ਚਾਹੇ ਸਾਲਾ ਜਿੰਨਾ ਮਰਜ਼ੀ ਧੜਕੀ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਪਰ ਆਪਾਂ ਤਾਂ ਇਹ ਗੱਲ ਕਰਦੇ ਆ ਵੀ ਜਿਹੜਾ ਪਲੇਟ ਪਿੱਛੇ ਰੱਖ ਕੇ ਤਾਂ ਕਰਨੇ ਵਾਲਾ ਕੰਮ, ਜਿਹੜਾ ਇੱਥੇ ਚਾਸੀ ਤੇ ਰੱਖ ਕੇ ਨਾ ਬਾਈ ਆਪਣੇ ਕਰਨੀ ਆ ਚੈੱਕ ਪਾਣੀ ਦਾ ਗਲਾਸ, ਉਹ ਆਪਾਂ ਨੂੰ ਜ਼ਰੂਰਤ ਆ ਉਹਦੀ, ਸਾਨੂੰ ਪਿੱਛੇ ਦੀ ਜ਼ਰੂਰਤ ਨਹੀਂ ਹੈਗੀ। ਕਿਉਂ ਸਾਡੀ ਮਸ਼ੀਨ ਦਾ ਨਟ ਨਾ ਢਿੱਲਾ ਹੋਵੇ ਕੋਈ ਇਹਦੇ ਧੜਕੇ ਨਾਲ, ਬਸ ਇਹ ਚੀਜ਼ਾਂ ਕਰਕੇ ਆ। ਬਾਕੀ ਕੰਮ ਆਪਣਾ ਨੇੜੇ ਹੀ ਲੱਗਿਆ ਹੋਇਆ ਬਸ। ਹੁਣ ਤਾਂ ਅੱਜ ਬੈਲਟਾਂ ਬੁਲਟਾਂ ਚੜ੍ਹਾ ਦਾਂਗੇ, ਪੁਲੀਆਂ ਪਾਲੀਆਂ ਤਾਂ ਪਾਤੀਆਂ ਸਾਰੀਆਂ। ਉਹ ਤੋਂ ਬਾਅਦ ਇੰਜਣ ਦੀ ਸਰਵਿਸ ਆ, ਮਾਰ ਦਾਂਗੇ ਫੋਨ ਕੰਪਨੀ ਦੇ ਵਿੱਚ, ਸਰਵਿਸ ਕਰ ਜਾਣਗੇ। ਛੋਟੂ, ਲਿਆਇਆ ਪੰਪ? ਹੈਂ? ਹਾਂ? ਇੱਧਰ ਨਾ ਆਈਂ। ਬਸ ਠੀਕ ਆ। ਤੂੰ ਜਿਹੜਾ ਕੁੜੀ ਆ, ਇੱਧਰ ਨਾ ਆਈਂ। ਹੈਂ? ਵੀ ਤੂੰ ਦਿਖ ਨਾ ਜਾਵੇਂ ਕਿਸੇ ਨੂੰ। ਬਾਕੀ ਫੀਡਰ ਵਾਲੀ ਸ਼ਾਫਟ ਆ, ਇਹ ਕੱਲ੍ਹ ਬੜੀ ਔਖੀ ਪੱਟੀ ਭਰਾਵਾ, ਪੱਟਣੀ ਵੀ ਇਹਦਾ ਸਾਈਜ਼ ਨਿਕਲਿਆ ਆਊਟ। ਵੀ ਜਿਹੜਾ ਸਾਈਜ਼ ਤਾਂ ਨਾ ਬੈਰਿੰਗ ਵਾਲਾ, ਇਹ ਸੀਟ ਡਾਊਨ ਹੋ ਗਈ। ਮੱਕੀ ਦੇ ਵਿੱਚ ਆ ਨਾ ਬਾਈ, ਬੈਲਟਾਂ ਪੂਰੀਆਂ ਟਾਈਟ ਚੱਲਦੀਆਂ। ਹੁਣ ਲਾਉਣਾ ਫੋਨ ਗਗਨ ਨੂੰ ਵੀ ਯਾਰ ਕਿਵੇਂ ਮੈਂ ਆਵਾਂ ਕਿ ਤੁਸੀਂ ਭੇਜੋਗੇ ਬੰਦਾ। ਆਹ ਸੀਟ ਆਊਟ ਨਿਕਲੀ ਇਹਦੀ, ਇੱਧਰਲੀ ਸੀਟ ਵੀ ਆਊਟ ਨਿਕਲੀ ਆ। ਦੋਨੇ ਸੀਟਾਂ ਜਿਹੜੀਆਂ ਸ਼ਾਫਟ ਦੀਆਂ ਨਾ ਆਊਟ ਨਿਕਲੀਆਂ। ਹੁਣ ਇਹ ਜਾ ਕੇ ਸ਼ਾਫਟ ਲੈ ਕੇ ਆਉਣੀ ਪੈਣੀ ਆ। ਮੈਨੂੰ ਤਾਂ ਐਂ ਤਾਂ ਵੀ ਅੱਜ ਫੀਡਰ ਪਾ ਦਾਂਗੇ, ਪਰ ਫੀਡਰ ਨੇ ਇਹ ਸ਼ਾਫਟ ਨੇ ਉਲਝਾ ਲਿਆ ਕੰਮ, ਉਹਦੇ ਕਰਕੇ ਹੁਣ ਰੋਜ਼ ਤਾਂ ਆਪਣਾ ਬੈਗ ਚੱਕ ਲਿਆ ਆ। ਇਹ ਕਿੱਥੇ ਰੱਖਿਆ? ਚੱਕੀ 'ਚ ਰੱਖਿਆ ਹੋਇਆ ਤਾਂ?
ਹਾਂਜੀ।
ਵੀ ਉਹ ਅੰਦਰ ਰੱਖਿਆ ਹੋਣਾ ਤਾਂ ਪਤੰਦਰਾ।
ਫਿਰ ਕਿੰਨੇ ਦਿਨ ਬਾਅਦ ਆਏਂਗਾ ਵਾਪਸੀ?
ਜਦ ਤੁਸੀਂ ਫੋਨ ਕਰ ਦੋਗੇ ਤਾਂ ਆ ਜਾਵਾਂਗਾ।
ਫੋਨ ਤਾਂ ਮੈਂ ਤੈਨੂੰ ਕਹੂੰਗਾ ਵੀ ਜੇ 5-7 ਦਿਨ ਬਾਅਦ ਆ ਜੀਂ।
ਤੁਹਾਡੇ ਹੀ ਉੱਪਰ ਆ, ਮੈਂ ਕਿੱਥੇ ਬਾਹਰ ਆ।
ਨਹੀਂ, ਵੀ ਮੈਂ 5-7 ਦਿਨ ਬਾਅਦ ਆ ਜੀਂ।
ਠੀਕ ਹੈ।
10 ਕੁ ਦਿਨ, 15 ਦਿਨ ਤੱਕ ਮੂੰਗੀ ਦਾ ਕੰਮ ਚੱਲ ਪੈਣਾ।
ਠੀਕ।
ਵੀ ਆਪਾਂ ਨਾਲੇ ਤਾਂ ਫਿਰ ਕਟਰ ਕੁਟਰ ਨੂੰ ਹੱਥ ਫੇਰ ਲਾਂਗੇ ਮਾੜਾ ਜਿਹਾ। ਹੈ ਕਿ ਨਹੀਂ?
ਹਾਂਜੀ।
ਜਿਹੜੇ ਇੱਕ ਦੋ ਬੈਰਿੰਗਾਂ ਨੂੰ ਗਰੀਸ ਨਹੀਂ ਗਿਆ, ਫਿਰ ਉਹਨੂੰ ਗਰੀਸ ਕਰ ਲਾਂਗੇ।
ਮਸ਼ੀਨ ਦੇ ਵੀ ਖੋਲਣੇ ਇੱਕ ਦੋ ਬੈਰਿੰਗ।
ਹੋਰ ਇੱਕ ਦੋ ਬੈਰਿੰਗਾਂ ਨੂੰ ਗਰੀਸ ਨਹੀਂ ਬਾਈ ਗਿਆ ਹੈਗਾ ਤੇ ਹੁਣ ਚੱਲ ਮਹਾਂ ਜਾਣ ਦੇ ਇਹਨੂੰ, ਕਾਹਲੀ ਆ ਨਾ, ਨਹੀਂ ਤਾਂ ਖੋਲ੍ਹਣੇ ਤੇ ਬੈਰਿੰਗ। ਉਹਦੇ ਕਰਕੇ ਫਿਰ ਮਹਾਂ ਛੱਡ ਪਰੇ, ਚੱਲ ਕੋਈ ਨਹੀਂ, ਬਾਅਦ ਚ ਕਰ ਲਾਂਗੇ ਹਨਾ। ਹੁਣ ਤੂੰ ਵੀ ਜਾ, ਆਪਣਾ ਲੋਟ ਆ, ਉਹ ਵੀ ਮਜਬੂਰੀ ਇਹਦੀ ਵੀ ਹੈ ਨਾ ਵੀ ਹੁਣ ਜਾਣਾ ਪਿਆ, ਨਹੀਂ ਤਾਂ ਕਹਿੰਦਾ ਦਿਲ ਨਹੀਂ ਕਰਦਾ ਜਾਣੇ ਨੂੰ। ਹੈ ਮਨੋਜ? ਨਹੀਂ, ਦਿਲ ਨਹੀਂ ਕਰਦਾ ਤਾਂ ਜਾਣੇ ਨੂੰ ਹਜੇ?
ਨਹੀਂ, ਦਿਲ ਤਾਂ ਨਹੀਂ ਕਰਦਾ।
ਹਾਂ।
ਵਧੀਆ ਲੱਗਦਾ ਮੈਨੂੰ ਤੇ ਇੱਧਰ।
ਬੰਦੇ ਤਾਂ ਕਹਿੰਦੇ ਅੱਛਾ ਵੀ ਨਿੰਦਰ ਬੰਦਿਆਂ ਨੂੰ ਵਧੀਆ ਢੰਗ ਨਾਲ ਨਹੀਂ ਰੱਖਦਾ।
ਲੈ, ਕੌਣ ਬੋਲਦਾ?
ਅਬ ਕਮੈਂਟ ਕਰਦਾ ਹੁੰਦਾ ਇੱਕ ਬੰਦਾ।
ਮੈਂ ਇੰਨੇ ਦਿਨ ਦੇ ਰੁਕਿਆ ਪਿਆ ਹੂੰ, ਮੈਂ
ਕਹਿੰਦਾ ਬੰਦਿਆਂ ਨੂੰ ਬਾਹਰ ਪਾਉਂਦਾ। ਮੈਂ ਤੈਨੂੰ ਕਿਹਾ ਨਹੀਂ ਵੀ ਉੱਥੇ ਪੈ ਜਾ ਕਰ ਛੋਟੂ ਕੋਲੇ।
ਮੈਂ ਤਾਂ ਆਪ ਹੀ ਪੈਂਦਾ ਇੱਧਰ, ਮੇਰੀ ਆਦਤ ਪਈ ਇੱਧਰ।
ਹਾਂ।
ਇੱਧਰ ਮੈਨੂੰ ਚੰਗਾ ਲੱਗਦਾ ਮਸ਼ੀਨ ਕੋਲ।
ਹੋਰ ਉਹੀ ਤਾਂ ਕਈ ਕਹਿੰਦੇ, ਇਹ ਤਾਂ ਬਾਹਰ ਪਾਉਂਦਾ ਮਸ਼ੀਨਾਂ ਤੇ ਬੰਦਿਆਂ ਨੂੰ। ਲੈ ਦੱਸ ਅਸੀਂ, ਮੈਂ ਕਿਹਾ ਇੰਨੇ ਟਾਈਮ ਹੋ ਗਿਆ ਮੈਨੂੰ ਕੰਮ ਕਰਦੇ ਨੂੰ ਬਾਈ, ਅਸੀਂ ਮੋਟਰਾਂ ਤੇ ਵੀ ਰਾਤ ਬਿਨਾਂ ਲਾਈਟਾਂ ਪੱਖਿਆਂ ਤੇ ਵੀ ਉਹ ਕਰਿਆ। ਆਦਾ ਚੱਲ।
ਗੋਰਖਪੁਰ ਜਾਂਦੇ, ਉੱਧਰ ਤਰਪਾਲ ਵੀ ਨਹੀਂ ਹੁੰਦੀ ਸਿਰ ਤੇ।
ਹੈਂ?
ਇਦਾਂ ਹੀ ਲੰਮੇ ਪੈਂਦੇ ਆ।
ਜਦ ਉਧਰ ਲੋਕਲ ਜਾਂਦੇ ਆ।
ਹੋਰ।
ਫੇਰ?
ਫੀਲਡ ਲਾਈ ਵਾ, ਉਹਦੇ ਥੱਲੇ ਪੈ ਗਏ।
ਅੱਛਾ।
ਹੋਰ ਮੀਂਹ ਆ ਜਾਂਦਾ ਤਾਂ ਸੀਪ ਤੇ ਵੜ ਜਾਓ ਅੰਦਰ।
ਅੱਛਾ।
ਹੋਰ।
ਫੇਰ ਕਈਆਂ ਨੂੰ ਤਕਲੀਫ ਹੁੰਦੀ ਆ। ਉਹ ਅਸਲ ਤਕਲੀਫ ਤਾਂ ਮਸ਼ੀਨ ਖੜੀ ਦੀ ਹੁੰਦੀ ਆ। ਹੋ। ਵੀ ਮਸ਼ੀਨ ਕਾਹਤੇ ਖੜੀ ਆ।